ਕੀ ਹੁੰਦੀ ਹੈ ceasefire ਤੇ ਕਿਉਂ ਪੈਂਦੀ ਹੈ ਇਸ ਦੀ ਲੋੜ? ਇਸ ਵੀਡੀਓ ਦੇ ਵਿੱਚ ਜਾਣੋ ਪੂਰੀ ਡਿਟੇਲ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Noor Varjot Talks ਤੇ ਮੈਂ ਹਾਂ ਤੁਹਾਡੇ ਨਾਲ ਨੂਰ ਵਰਜੋਤ। ਭਾਰਤ ਤੇ ਪਾਕਿਸਤਾਨ ਦੇ ਵਿੱਚ ਵੱਧ ਰਹੇ ਤਣਾਅ ਤੋਂ ਬਾਅਦ ਜੰਗਬੰਦੀ ਦਾ ਫੈਸਲਾ ਹੋ ਚੁੱਕਿਆ ਹੈ। ਦੋਨੋਂ ਦੇਸ਼ਾਂ ਦੇ ਵਿੱਚ ਆਪਸੀ ਸਹਿਮਤੀ ਦੇ ਦੌਰਾਨ ceasefire ਦਾ ਐਲਾਨ ਕਰ ਦਿੱਤਾ ਗਿਆ ਤੇ ਇਸ ਦੌਰਾਨ ਇਹ ਸ਼ਬਦ ਸਾਹਮਣੇ ਆਏ ਨੇ ਜੀ, ceasefire ਤੇ ਜੰਗਬੰਦੀ। ceasefire ਤੇ ਜੰਗਬੰਦੀ ਇਹ ਕੀ ਸ਼ਬਦ ਨੇ, ਇਹਨਾਂ ਦਾ ਕੀ ਮਤਲਬ ਹੈ ਤੇ ceasefire ਕਿਉਂ ਲੱਗਦੀ ਹੈ, ਇਹਦੇ ਬਾਰੇ ਅੱਜ ਦੀ ਇਸ ਵੀਡੀਓ ਦੇ ਵਿੱਚ ਸਮਝਾਂਗੇ। ਪਹਿਲੀ ਗੱਲ ਤਾਂ ਇਹ ਕਿ ceasefire ਤੇ ਜੰਗਬੰਦੀ ਇੱਕੋ ਹੀ ਸ਼ਬਦ ਹੈ। ਜੰਗਬੰਦੀ ਪੰਜਾਬੀ ਦੇ ਵਿੱਚ ਕਹਿ ਦਿੱਤਾ ਜਾਂਦਾ ਹੈ, ceasefire ਇੰਗਲਿਸ਼ ਦੇ ਵਿੱਚ ਕਹਿ ਦਿੱਤਾ ਜਾਂਦਾ, ਜਿਨ੍ਹਾਂ ਦਾ ਕੰਮ ਹੁੰਦਾ ਹੈ ਕਿ ਫੌਜ ਚਾਹੇ ਦੂਜੇ ਦੇਸ਼ ਦੀ ਹੈ ਚਾਹੇ ਪਹਿਲੇ ਦੀ ਹੈ, ਦੋਨਾਂ ਦੇ ਆਪਸ ਦੇ ਵਿੱਚ ਇੱਕ ਕੋਈ ਲੜਾਈ ਹੈ ਤਾਂ ਕੋਈ ਵੀ ਆਪਸ ਦੇ ਵਿੱਚ ਫਾਇਰਿੰਗ ਜਾਂ ਕੋਈ ਵੀ ਹਮਲਾ ਨਹੀਂ ਕਰੇਗਾ ਤੇ ਫੌਜ ਹਮਲੇ ਨੂੰ ਉੱਥੇ ਹੀ ਰੋਕ ਦਿੰਦੀ ਹੈ। ਤਾਂ ਇਸ ਦੀ ਵੀਡੀਓ ਦੇ ਵਿੱਚ ਸਮਝਦੇ ਹਾਂ ਕਿ ceasefire ਦੀ ਕਿਉਂ ਲੋੜ ਪੈਂਦੀ ਹੈ ਅਤੇ ਕੀ ਇਸ ਦਾ ਕਾਰਨ ਹੈ। ਜੰਗਬੰਦੀ ਦਾ ਮਤਲਬ ਕੀ ਹੈ? ਜੰਗਬੰਦੀ ਦੋ ਵਿਰੋਧੀ ਧਿਰਾਂ, ਜਿਵੇਂ ਕਿ ਦੇਸ਼ ਜਾਂ ਫੌਜੀ ਸਮੂਹ ਵਿਚਕਾਰ ਲੜਾਈ ਜਾਂ ਗੋਲੀਬਾਰੀ ਨੂੰ ਅਸਥਾਈ ਜਾਂ ਸਥਾਈ ਤੌਰ ਤੇ ਰੋਕਣ ਦੇ ਲਈ ਇੱਕ ਸਮਝੌਤਾ ਹੁੰਦਾ ਹੈ। ਉਦਾਹਰਨ ਦੇ ਵਜੋਂ ਭਾਰਤ ਤੇ ਪਾਕਿਸਤਾਨ ਵਿਚਕਾਰ LOC control ਰੇਖਾ ਤੇ ਕਈ ਵਾਰ ਜੰਗਬੰਦੀ ਸਮਝੌਤੇ ਕੀਤੇ ਗਏ ਨੇ ਤਾਂ ਜੋ ਦੋਵਾਂ ਪਾਸਿਆਂ ਦੀ ਫੌਜਾਂ ਜਿਹੜੀਆਂ ਨੇ ਉਹ ਗੋਲੀਬਾਰੀ ਬੰਦ ਕਰ ਦੇਣ। ਇਹ ਜੰਗਬੰਦੀ ਦੇ ਮੁੱਖ ਨੁਕਤੇ ਕੀ ਨੇ? ਇਹ ਜੰਗ ਜਾਂ ਟਕਰਾਅ ਦੇ ਦੌਰਾਨ ਤਣਾਅ ਘਟਾਉਣ ਦੇ ਲਈ ਕੀਤਾ ਜਾਂਦਾ ਹੈ। ਇਹ ਅਸਥਾਈ, ਕੁਝ ਦਿਨਾਂ ਜਾਂ ਘੰਟਿਆਂ ਲਈ ਜਾਂ ਸਥਾਈ ਸ਼ਾਂਤੀ ਸਮਝੌਤੇ ਵਾਂਗ ਹੋ ਸਕਦਾ ਹੈ। ਕਈ ਵਾਰ ਇਹ ਮਨੁੱਖੀ ਜਾਨਾਂ ਬਚਾਉਣ, ਜ਼ਖਮੀਆਂ ਦੀ ਮਦਦ ਕਰਨ ਜਾਂ ਸ਼ਾਂਤੀ ਦੇ ਲਈ ਗੱਲਬਾਤ ਕਰਨ ਦੇ ਲਈ ਕੀਤਾ ਜਾਂਦਾ ਹੈ। ਜੰਗਬੰਦੀ ਕਦੋਂ ਹੁੰਦੀ ਹੈ? ਇਸ ਪਿੱਛੇ ਕਈ ਕਾਰਨ ਹੁੰਦੇ ਨੇ, ਜਿਵੇਂ ਕਿ ਮਨੁੱਖਤਾ ਦੇ ਆਧਾਰ ਤੇ, ਜ਼ਖਮੀਆਂ ਦੀ ਮਦਦ ਕਰਨ ਦੇ ਲਈ, ਨਾਗਰਿਕਾਂ ਨੂੰ ਸੁਰੱਖਿਅਤ ਕੱਢਣ ਲਈ, ਰਾਹਤ ਸਮੱਗਰੀ ਪਹੁੰਚਾਉਣ ਦੇ ਲਈ, ਸ਼ਾਂਤੀ ਵਾਰਤਾ ਤੋਂ ਪਹਿਲਾਂ ਗੱਲਬਾਤ ਦੇ ਲਈ ਮਾਹੌਲ ਬਣਾਉਣ ਦੇ ਲਈ, ਦੋਵੇਂ ਧਿਰਾਂ ਵਿਚਕਾਰ ਵਿਸ਼ਵਾਸ ਬਹਾਲ ਕਰਨ ਦੇ ਲਈ, ਅੰਤਰਰਾਸ਼ਟਰੀ ਦਬਾਅ, ਸੰਯੁਕਤ ਰਾਸ਼ਟਰ, ਸੰਯੁਕਤ ਰਾਜ ਅਮਰੀਕਾ ਜਾਂ ਹੋਰ ਦੇਸ਼ਾਂ ਦੁਆਰਾ ਦਖਲਅੰਦਾਜ਼ੀ, ਵਿਸ਼ਵ ਵਿਆਪੀ ਨਿੰਦਾ ਅਤੇ ਪਾਬੰਦੀਆਂ ਤੋਂ ਬਚਣ ਦੇ ਲਈ, ਤਿਉਹਾਰਾਂ ਜਾਂ ਖਾਸ ਮੌਕਿਆਂ ਤੇ, ਲੜਾਈ 'ਚ ਥਕਾਵਟ ਜਾਂ ਹਾਰ ਤੋਂ ਬਾਅਦ, ਜਦੋਂ ਦੋਵਾਂ ਧਿਰਾਂ ਨੂੰ ਭਾਰੀ ਨੁਕਸਾਨ ਹੋਇਆ ਜਾਂ ਜਦੋਂ ਲੜਾਈ ਜਾਰੀ ਰੱਖਣਾ ਮੁਸ਼ਕਿਲ ਹੋ ਜਾਂਦਾ ਹੈ, ਤਾਂ ਇਸ ਮੌਕੇ ਜੰਗਬੰਦੀ ਹੋ ਜਾਂਦੀ ਹੈ। ਜੰਗਬੰਦੀ ਕਿਉਂ ਜ਼ਰੂਰੀ ਹੈ? ਜੰਗਬੰਦੀ ਦੀ ਲੋੜ ਕਿਉਂਕਿ ਇਹ ਜੰਗ ਅਤੇ ਟਕਰਾਅ ਨੂੰ ਸਥਾਈ ਤੌਰ ਤੇ ਰੋਕਣ ਦੇ ਲਈ ਇੱਕ ਮਹੱਤਵਪੂਰਨ ਉਪਾਅ ਹੈ। ਜਦੋਂ ਦੋ ਦੇਸ਼ਾਂ ਜਾਂ ਸਮੂਹਾਂ ਵਿਚਕਾਰ ਹਿੰਸਾ ਵੱਧਦੀ ਹੈ ਤਾਂ ਕਈ ਕਾਰਨਾਂ ਕਰਕੇ ਜੰਗਬੰਦੀ ਦੀ ਜ਼ਰੂਰਤ ਮਹਿਸੂਸ ਹੁੰਦੀ ਹੈ। ਜੰਗ ਦੌਰਾਨ ਮਾਸੂਮ ਨਾਗਰਿਕਾਂ ਤੇ ਸੈਨਿਕਾਂ ਦੀਆਂ ਜਾਨਾਂ ਖਤਰੇ ਵਿੱਚ ਹੁੰਦੀਆਂ ਨੇ। ਜੰਗਬੰਦੀ ਇਸ ਹਿੰਸਾ ਨੂੰ ਰੋਕਣ ਅਤੇ ਜਾਨਾਂ ਨੂੰ ਬਚਾਉਣ ਦਾ ਮੌਕਾ ਪ੍ਰਦਾਨ ਕਰਦੀ ਹੈ। ਜੰਗ ਦੇ ਵਿੱਚ ਜ਼ਖਮੀ ਹੋਏ ਲੋਕਾਂ ਨੂੰ ਡਾਕਟਰੀ ਸਹਾਇਤਾ ਦੀ ਲੋੜ ਹੁੰਦੀ ਹੈ। ਜੰਗਬੰਦੀ ਦੌਰਾਨ ਡਾਕਟਰੀ ਸਹਾਇਤਾ ਅਤੇ ਰਾਹਤ ਸਮੱਗਰੀ ਭੇਜਣਾ ਸੰਭਵ ਹੈ ਤਾਂ ਜੋ ਜ਼ਖਮੀਆਂ ਦਾ ਇਲਾਜ ਕੀਤਾ ਜਾਏ। ਜਦੋਂ ਦੋਵਾਂ ਧਿਰਾਂ ਵਿਚਕਾਰ ਲਗਾਤਾਰ ਲੜਾਈ ਹੁੰਦੀ ਰਹਿੰਦੀ ਹੈ ਤਾਂ ਸਥਿਤੀ ਹੋਰ ਵਿਗੜ ਸਕਦੀ ਹੈ। ਜੰਗਬੰਦੀ ਇੱਕ ਅਸਥਾਈ ਹੱਲ ਹੈ ਜੋ ਗੱਲਬਾਤ ਅਤੇ ਸ਼ਾਂਤੀ ਵਾਰਤਾ ਦਾ ਰਾਹ ਖੋਲ੍ਹਦਾ ਹੈ। ਜੰਗ ਦੇ ਵਿੱਚ ਸਿਪਾਹੀ ਥੱਕ ਜਾਂਦੇ ਨੇ ਅਤੇ ਉਹਨਾਂ ਦੀਆਂ ਮੁੱਢਲੀਆਂ ਜ਼ਰੂਰਤਾਂ ਜਿਵੇਂ ਕਿ ਭੋਜਨ, ਪਾਣੀ ਅਤੇ ਹੋਰ ਸਹੂਲਤਾਂ ਖਤਮ ਹੋ ਜਾਂਦੀਆਂ ਨੇ। ਤਾਂ ਜੰਗਬੰਦੀ ਦੌਰਾਨ ਫੌਜਾਂ ਨੂੰ ਆਰਾਮ ਮਿਲਦਾ ਹੈ ਅਤੇ ਸਰੋਤਾਂ ਦੀ ਮੁੜ ਸਪਲਾਈ ਹੁੰਦੀ ਹੈ। ਅਕਸਰ ਦੋਵੇਂ ਧਿਰਾਂ ਤੇ ਅੰਤਰਰਾਸ਼ਟਰੀ ਭਾਈਚਾਰੇ ਦੇ ਵੱਲੋਂ ਜੰਗਬੰਦੀ ਦੇ ਲਈ ਦਬਾਅ ਪਾਇਆ ਜਾਂਦਾ ਹੈ। ਇਹ ਜੰਗਬੰਦੀ ਦਬਾਅ ਘਟਾਉਣ ਅਤੇ ਵਿਸ਼ਵ ਪੱਧਰ ਤੇ ਸਹਿਯੋਗ ਹਾਸਲ ਕਰਨ ਦੇ ਲਈ ਜ਼ਰੂਰੀ ਹੁੰਦੀ ਹੈ। ਜੰਗ ਦੇ ਦੌਰਾਨ ਢਾਂਚਾਗਤ ਅਤੇ ਆਰਥਿਕ ਨੁਕਸਾਨ ਹੁੰਦਾ ਹੈ। ਜੰਗਬੰਦੀ ਤਬਾਹੀ ਨੂੰ ਰੋਕ ਸਕਦੀ ਹੈ ਜੋ ਬਾਅਦ ਦੇ ਵਿੱਚ ਪੁਨਰ ਨਿਰਮਾਣ ਦੇ ਵਿੱਚ ਮਦਦ ਕਰਦੀ ਹੈ। ਜੰਗਬੰਦੀ ਦੌਰਾਨ ਸਰਹੱਦੀ ਇਲਾਕਿਆਂ ਦੇ ਵਿੱਚ ਅੱਤਵਾਦੀ ਗਤੀਵਿਧੀਆਂ ਨੂੰ ਰੋਕਿਆ ਜਾ ਸਕਦਾ ਹੈ, ਕਿਉਂਕਿ ਦੋਵਾਂ ਧਿਰਾਂ ਨੂੰ ਜੰਗਬੰਦੀ ਤੋਂ ਬਾਅਦ ਸਥਿਤੀ ਨੂੰ ਆਮ ਬਣਾਉਣ ਵਿੱਚ ਸਮਾਂ ਮਿਲਦਾ ਹੈ। ਤਾਂ ਇਸੇ ਦਰਮਿਆਨ ਇੰਡੀਆ ਤੇ ਪਾਕਿਸਤਾਨ ਦੇ ਵਿੱਚ ਸੀਜ਼ ਫਾਇਰ ਯਾਨੀ ਕਿ ਜੰਗਬੰਦੀ ਹੋਈ ਹੈ। ਤਾਂ ਇਸ ਜੰਗਬੰਦੀ ਦੇ ਦੌਰਾਨ ਜਿਹੜਾ ਹੈ ਭਾਰਤ ਪਾਕਿਸਤਾਨ ਹੁਣ ਆਪਸ ਦੇ ਵਿੱਚ ਜੰਗ ਨਹੀਂ ਲੜੇਗਾ। ਉਮੀਦ ਕਰਦੇ ਹਾਂ ਕਿ ਜਾਣਕਾਰੀ ਤੁਹਾਨੂੰ ਪਸੰਦ ਆਈ ਹੋਏਗੀ। ਜੇਕਰ ਪਸੰਦ ਆਈ ਹੈ ਤਾਂ ਤੁਸੀਂ ਸਾਨੂੰ ਸਬਸਕ੍ਰਾਈਬ ਕਰ ਦਿਓ, ਸਾਡੀ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਬੈਲ ਆਈਕਨ ਤੇ ਜ਼ਰੂਰ ਕਲਿੱਕ ਕਰਨਾ।